ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਜਸਵੰਤ ਸਿੰਘ ਵਿਰਦੀ ਜੀ ਦੀ ਲਿਖੀ ਹੋਈ ਕਹਾਣੀ ਅਮਨ ਦਾ ਚਿੰਨ੍ਹ। ਆਓ ਜੀ ਕਹਾਣੀ ਸ਼ੁਰੂ ਕਰਦੇ ਹਾਂ। ਦੂਰ ਕਿਤਿਓਂ ਗੋਲੀਆਂ ਦੀ ਆਵਾਜ਼ ਆਉਂਦੀ ਜਾਂ ਫਸਾਦੀਆਂ ਦਾ ਹੋ ਹੱਲਾ ਹੁੰਦਾ ਤਾਂ ਰੋਸ਼ੀ ਘਬਰਾ ਜਾਂਦਾ। ਉਹਦੇ ਸਾਹ ਔਖੇ ਚੱਲਣ ਲੱਗ ਪੈਂਦੇ। ਰੋਸ਼ੀ ਇੱਕ ਯਤੀਮ ਮੁੰਡਾ ਸੀ। ਉਹਨੇ ਮਾਪਿਆਂ ਦਾ ਸੁੱਖ ਨਹੀਂ ਸੀ ਵੇਖਿਆ, ਕਿਉਂਕਿ ਉਸਦੇ ਮਾਪੇ ਉਹਦੇ ਬਚਪਨ ਵਿੱਚ ਹੀ ਮਰ ਗਏ ਸਨ। ਉਦੋਂ ਸ਼ਹਿਰ ਵਿੱਚ ਵੱਡੇ ਫਸਾਦ ਹੋਏ ਸਨ ਤੇ ਗੁੰਡੇ ਲੋਕ ਉਹਨਾਂ ਦੇ ਘਰ ਨੂੰ ਅੱਗ ਲਾ ਗਏ ਸਨ। ਉਸ ਅੱਗ ਵਿੱਚੋਂ ਕੇਵਲ ਰੋਸ਼ੀ ਹੀ ਬਚਿਆ ਸੀ। ਉਦੋਂ ਉਹਦੀ ਉਮਰ ਚਾਰ ਵਰ੍ਹਿਆਂ ਦੀ ਸੀ, ਪਰ ਉਹਨੂੰ ਹਰ ਗੱਲ ਚੇਤੇ ਸੀ। ਕਈ ਵਾਰ ਉਹਨੂੰ ਖਿਆਲ ਆਉਂਦਾ, ਪਤਾ ਨਹੀਂ ਮੈਂ ਕਿਵੇਂ ਬਚ ਗਿਆ ਸਾਂ। ਰੋਸ਼ੀ ਯਤੀਮਾਂ ਦੇ ਸਕੂਲ ਵਿੱਚ ਪੜ੍ਹਦਾ ਹੋਇਆ ਤਸਵੀਰਾਂ ਬਣਾਉਣ ਲੱਗ ਪਿਆ ਸੀ। ਉਹਦੇ ਸਾਥੀ ਉਹਨੂੰ ਚਿੱਤਰਕਾਰ ਕਹਿ ਕੇ ਬੁਲਾਉਂਦੇ ਸਨ। ਹਾਂ, ਮੈਂ ਚਿੱਤਰਕਾਰ ਹੀ ਬਣਾਂਗਾ, ਰੋਸ਼ੀ ਵੀ ਆਪਣੇ ਸਾਥੀਆਂ ਨੂੰ ਕਹਿੰਦਾ ਅਤੇ ਬੜਾ ਮਾਣ ਮਹਿਸੂਸ ਕਰਦਾ ਸੀ। ਉਸ ਦੇ ਅਧਿਆਪਕ ਨੇ ਉਸ ਨੂੰ ਰੰਗਦਾਰ ਪੈਨਸਲਾਂ ਦੇ ਕੁਝ ਟੋਟੇ ਦਿੱਤੇ ਸਨ। ਉਹਨਾਂ ਪੈਨਸਲਾਂ ਨਾਲ ਉਹ ਆਪਣੀ ਕਾਪੀ ਤੇ ਚਿੱਤਰਕਾਰੀ ਕਰਦਾ ਸੀ। ਰੋਸ਼ੀ ਨੇ ਸਭ ਤੋਂ ਪਹਿਲਾਂ ਇੱਕ ਧੂੰਏਂ ਦਾ ਚਿੱਤਰ ਬਣਾਇਆ। ਉਹ ਧੂੰਆਂ ਇੱਕ ਸੜ ਰਹੇ ਘਰੋਂ ਨਿਕਲ ਰਿਹਾ ਸੀ। ਧੂੰਏਂ ਦੇ ਪਿਛੋਕੜ ਵਿੱਚ ਰੋਸ਼ੀ ਨੇ ਸੜਿਆ ਹੋਇਆ ਘਰ ਵੀ ਬਣਾਇਆ ਸੀ, ਪਰ ਉਹ ਚਿੱਤਰ ਬਣਾ ਕੇ ਰੋਸ਼ੀ ਬਹੁਤ ਰੋਇਆ ਸੀ। ਉਹਨੂੰ ਆਪਣੇ ਮਾਪੇ ਚੇਤੇ ਆ ਗਏ ਸਨ। ਉਹ ਜਦੋਂ ਵੀ ਚਿੱਤਰ ਵੱਲ ਵੇਖਦਾ, ਉਹਦਾ ਰੋਣ ਨਿਕਲ ਜਾਂਦਾ। ਕਦੀ ਉਹਦੇ ਮਾਪੇ ਜਿਉਂਦੇ ਸਨ, ਪਰ ਫਸਾਦੀਆਂ ਨੇ ਉਹਨਾਂ ਦਾ ਘਰ ਸਾੜ ਕੇ ਉਹਦੇ ਕੋਲੋਂ ਮਾਪੇ ਵੀ ਖੋਹ ਲਏ, ਪਰ ਕੋਈ ਵੀ ਕੁਝ ਨਹੀਂ ਸੀ ਕਰ ਸਕਿਆ। ਇੱਕ ਦਿਨ ਸਾਥੀਆਂ ਨੇ ਕਿਹਾ, ਤੂੰ ਚੰਗੇ ਚਿੱਤਰ ਬਣਾ ਸਕਦਾ ਏਂ। ਨਹੀਂ, ਹੁਣ ਮੈਂ ਇਹ ਕੰਮ ਨਹੀਂ ਕਰਨਾ। ਮੁੰਡੇ ਪੁੱਛਦੇ, ਕਿਉਂ? ਚਿੱਤਰ ਬਣਾ ਕੇ ਮੈਨੂੰ ਤਕਲੀਫ ਹੁੰਦੀ ਹੈ। ਫੇਰ ਤੂੰ ਚੰਗੇ ਚਿੱਤਰ ਬਣਾ ਜਿਹੜੇ ਤੈਨੂੰ ਦੁਖੀ ਨਾ ਕਰਨ। ਰੋਸੀ ਦੁਖੀ ਹੋ ਕੇ ਜਵਾਬ ਦਿੰਦਾ, ਨਹੀਂ। ਪਰ ਚਿੱਤਰ ਨਾ ਬਣਾ ਕੇ ਵੀ ਉਹ ਦੁਖੀ ਰਹਿਣ ਲੱਗ ਪਿਆ। ਉਹ ਹਰ ਵੇਲੇ ਆਪਣੇ ਸਾਥੀਆਂ ਨਾਲ ਲੜਦਾ। ਉਹ ਚਿੜਚਿੜੇ ਸੁਭਾਅ ਦਾ ਹੋ ਗਿਆ ਸੀ। ਉਹਦੇ ਚਿਹਰੇ ਤੇ ਹਰ ਵੇਲੇ ਤਣਾਅ ਬਣਿਆ ਰਹਿੰਦਾ ਸੀ। ਉਸ ਦੇ ਸੋਗੀ ਸੂਰਤ ਦੇਖ ਕੇ ਕਈ ਬੱਚੇ ਉਸ ਨੂੰ ਗਾਲਾਂ ਵੀ ਕੱਢਦੇ, ਤੂੰ ਇਹ ਕੀ ਰੋਣੀ ਸ਼ਕਲ ਬਣਾਈ ਹੋਈ ਏ ਰੋਸ਼ੀ ਬੱਚੇ। ਪਰ ਰੋਸ਼ੀ ਕੋਈ ਜਵਾਬ ਨਾ ਦਿੰਦਾ। ਰੋਸ਼ੀ ਨੇ ਕਦੀ ਸ਼ੀਸ਼ਾ ਨਹੀਂ ਸੀ ਵੇਖਿਆ। ਜੇ ਕਦੀ ਉਹ ਦਰਪਣ ਵਿੱਚ ਆਪਣਾ ਚਿਹਰਾ ਵੇਖਦਾ ਤਾਂ ਉਹਨੂੰ ਪਤਾ ਲੱਗ ਜਾਂਦਾ ਕਿ ਰੋਣੀ ਸ਼ਕਲ ਕੀ ਹੁੰਦੀ ਏ। ਮੇਰੀ ਰੋਣੀ ਸ਼ਕਲ ਤੋਂ ਮੁੰਡੇ ਡਰਨ ਲੱਗ ਪਏ ਨੇ, ਰੋਸ਼ੀ ਸੋਚ ਰਿਹਾ ਸੀ। ਉਹ ਯਤਨ ਕਰ ਰਿਹਾ ਸੀ ਕਿ ਉਹਦੀ ਰੋਣੀ ਸ਼ਕਲ ਨਾ ਰਹੇ।
ਪਰ ਇਹ ਗੱਲ ਕਿਵੇਂ ਸੰਭਵ ਹੈ, ਉਹਨੇ ਸੋਚਿਆ। ਫਿਰ ਉਹਨੂੰ ਖਿਆਲ ਆਇਆ, ਚਿੱਤਰ ਬਣਾ ਕੇ ਸੰਭਵ ਹੈ, ਅਤੇ ਉਹ ਕਾਫੀ ਹੱਦ ਤੱਕ ਸਹਿਜ ਹੋ ਗਿਆ। ਫਿਰ ਇੱਕ ਦਿਨ ਉਹਨੇ ਜਿਹੜਾ ਚਿੱਤਰ ਬਣਾਇਆ, ਉਹ ਇੱਕ ਘੁੱਗੀ ਦਾ ਸੀ। ਉਹ ਸਕੂਲ ਜਾਂਦਾ ਤੇ ਵਾਪਸ ਆਉਂਦਾ ਹੋਇਆ ਕਈ ਜਾਨਵਰ ਦੇਖਦਾ ਸੀ। ਉਹਨਾਂ ਵਿੱਚੋਂ ਘੁੱਗੀ ਉਸ ਨੂੰ ਸਭ ਤੋਂ ਵੱਧ ਪਸੰਦ ਸੀ। ਉਹਦੇ ਅਧਿਆਪਕ ਨੇ ਇੱਕ ਦਿਨ ਉਸ ਨੂੰ ਦੱਸਿਆ ਸੀ, ਮੇਰੇ ਬੱਚਿਓ, ਘੁੱਗੀ ਅਮਨ ਚਾਹੁੰਦੀ ਹੈ, ਸਾਨੂੰ ਵੀ ਅਮਨ ਚਾਹੁਣਾ ਚਾਹੀਦਾ। ਅਮਨ ਕੀ ਹੁੰਦਾ ਹੈ? ਇੱਕ ਦਿਨ ਉਹਨੇ ਝਿਜਕਦਿਆਂ ਹੋਇਆਂ ਅਧਿਆਪਕ ਨੂੰ ਪੁੱਛਿਆ ਤਾਂ ਉਹਨੇ ਮੁਸਕਰਾ ਕੇ ਕਿਹਾ ਸੀ, ਰੋਸ਼ੀ, ਅਮਨ ਦਾ ਮਤਲਬ ਹੈ ਕਿ ਲੋਕ ਇੱਕ ਦੂਜੇ ਨਾਲ ਲੜਦੇ ਨਹੀਂ ਤੇ ਰਲ ਮਿਲ ਕੇ ਰਹਿੰਦੇ ਨੇ ਸਦਭਾਵਨਾ ਨਾਲ। ਪਰ ਜੀ ਲੋਕ ਆਪਸ ਵਿੱਚ ਕਿਉਂ ਲੜਦੇ ਨੇ? ਈਰਖਾ ਕਰਕੇ। ਫੇਰ ਜੀ ਲੋਕ ਈਰਖਾ ਤੋਂ ਕਿਵੇਂ ਬਚ ਕੇ ਰਹਿਣ? ਇੱਕ ਦੂਜੇ ਨੂੰ ਪਿਆਰ ਕਰਕੇ ਤੇ ਇੱਕ ਦੂਜੇ ਦਾ ਭਲਾ ਕਰਕੇ। ਰੋਸ਼ੀ ਦੇ ਅਧਿਆਪਕ ਨੇ ਉਸ ਨੂੰ ਕਿਹਾ ਸੀ, ਨਹੀਂ, ਮੇਰੇ ਮਾਪੇ ਤਬਾਹ ਹੋ ਗਏ ਸਨ। ਰੋਸ਼ੀ ਨੂੰ ਖਿਆਲ ਆਇਆ ਉਸ ਵੇਲੇ। ਫੇਰ ਉਹਨੇ ਆਪਣੇ ਮਾਪਿਆਂ ਬਾਰੇ ਸੋਚਿਆ, ਪਰ ਉਹਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਸਨ, ਇਸ ਲਈ ਉਹਨੂੰ ਕੁਝ ਵੀ ਨਜ਼ਰ ਨਾ ਆਇਆ। ਪਰ ਕੁਝ ਚਿਰ ਵਿੱਚ ਸਹਿਜ ਹੋ ਕੇ ਉਹ ਫੇਰ ਚਿੱਤਰ ਬਣਾਉਣ ਲੱਗ ਪਿਆ। ਰੋਸ਼ੀ ਨੇ ਘੁੱਗੀ ਦਾ ਚਿੱਤਰ ਬਣਾਇਆ ਤਾਂ ਉਹਦਾ ਮਨ ਬਹੁਤ ਖੁਸ਼ ਹੋਇਆ, ਇਹ ਲੋਕਾਂ 'ਚ ਅਮਨ ਫੈਲਾਏਗੀ। ਫਿਰ ਉਹਨੂੰ ਖਿਆਲ ਆਇਆ, ਪਰ ਘੁੱਗੀ ਨੇ ਖਾਣ ਲਈ ਦਾਣੇ ਵੀ ਚਾਹੀਦੇ ਨੇ। ਇਹ ਗੱਲ ਸੋਚ ਕੇ ਉਹਨੇ ਚਿੱਤਰ ਵਿੱਚ ਘੁੱਗੀ ਲਈ ਦਾਣੇ ਵੀ ਬਣਾ ਦਿੱਤੇ। ਪਰ ਫਿਰ ਉਹਨੂੰ ਖਿਆਲ ਆਇਆ, ਵਿਚਾਰੀ ਘੁੱਗੀ ਕੋਲੋਂ ਦਾਣੇ ਹੋਰ ਜਾਨਵਰ ਖੋਹ ਲੈ ਜਾਣਗੇ। ਇਹਨਾਂ ਮਾਸੂਮਾਂ ਦੇ ਬੜੇ ਦੁਸ਼ਮਣ ਘੁੰਮਦੇ ਨੇ। ਉਹ ਕਈ ਦਿਨ ਇਹ ਗੱਲ ਸੋਚਦਾ ਰਿਹਾ। ਫਿਰ ਉਹਨੇ ਘੁੱਗੀ ਦੇ ਕੋਲ ਇੱਕ ਘੁੱਗਾ ਵੀ ਬਣਾ ਦਿੱਤਾ। ਉਹ ਘੁੱਗੀ ਨਾਲੋਂ ਵੱਡਾ, ਤਕੜਾ ਤੇ ਹਿੰਮਤ ਵਾਲਾ ਸੀ। ਉਹਨੂੰ ਵੇਖ ਕੇ ਰੋਸ਼ੀ ਨੇ ਸੋਚਿਆ, ਹੁਣ ਇਹਨਾਂ ਕੋਲੋਂ ਕੋਈ ਜਾਨਵਰ ਦਾਣੇ ਨਹੀਂ ਖੋਹ ਸਕੇਗਾ। ਇਹ ਗੱਲ ਸੋਚ ਕੇ ਰੋਸ਼ੀ ਆਪਣੇ ਆਪ ਨੂੰ ਤਕੜਾ ਮਹਿਸੂਸ ਕਰ ਰਿਹਾ ਸੀ। ਰੋਸ਼ੀ ਸਕੂਲ ਜਾਂਦਾ ਹੋਇਆ ਵੀ ਘੁੱਗੀ ਘੁੱਗੇ ਬਾਰੇ ਸੋਚਦਾ ਤੇ ਵਾਪਸ ਪਰਤਦਾ ਹੋਇਆ ਵੀ ਉਹ ਉਹਨਾਂ ਦੇ ਫਿਕਰ ਵਿੱਚ ਹੀ ਡੁੱਬਾ ਰਹਿੰਦਾ। ਰੋਸ਼ੀ ਨੂੰ ਉਹਨਾਂ ਨਾਲ ਮੋਹ ਹੋ ਗਿਆ ਸੀ। ਕੁਝ ਦਿਨਾਂ ਮਗਰੋਂ ਉਹਨੇ ਵੇਖਿਆ ਕਿ ਦਾਣੇ ਉਸੇ ਤਰ੍ਹਾਂ ਹੀ ਘੁੱਗੇ ਅੱਗੇ ਪਏ ਸਨ। ਉਹਨਾਂ ਨਾਲ ਕੋਈ ਜਾਨਵਰ ਲੜਿਆ ਵੀ ਨਹੀਂ ਸੀ। ਉਹਨਾਂ ਦੇ ਆਲ੍ਹਣੇ ਨੂੰ ਕਿਸੇ ਨੇ ਅੱਗ ਵੀ ਨਹੀਂ ਲਾਈ।
ਅੱਗ ਵਾਲੀ ਗੱਲ ਸੋਚ ਕੇ ਰੋਸ਼ੀ ਫੇਰ ਪਰੇਸ਼ਾਨ ਹੋ ਗਿਆ। ਉਹਨੂੰ ਖਿਆਲ ਆਇਆ, ਸਾਡੇ ਘਰ ਨੂੰ ਫਸਾਦੀ ਅੱਗ ਨਾ ਲਾਉਂਦੇ ਤਾਂ ਮੇਰੇ ਮਾਪੇ ਕਦੇ ਨਾ ਮਰਦੇ। ਇਹ ਗੱਲ ਸੋਚ ਕੇ ਉਹ ਭਾਵੁਕ ਹੋ ਜਾਂਦਾ ਤੇ ਕਿੰਨਾ ਚਿਰ ਰੋਂਦਾ ਰਹਿੰਦਾ। ਰੋਸ਼ੀ ਕਈ ਵਾਰ ਚਿੱਤਰ ਵਿਚਲੇ ਜਾਨਵਰਾਂ ਨਾਲ ਗੱਲਾਂ ਵੀ ਕਰਦਾ। ਉਹਨੂੰ ਮਹਿਸੂਸ ਹੋ ਰਿਹਾ ਸੀ ਕਿ ਉਹਨਾਂ ਦੇ ਖੰਭ ਛੋਟੇ ਤੇ ਪਤਲੇ ਸਨ। ਛੋਟੇ ਖੰਭਾਂ ਨਾਲ ਉੱਡ ਕੇ ਉਹ ਖਤਰੇ ਤੋਂ ਨਹੀਂ ਸਨ ਬਚ ਸਕਦੇ। ਉਹ ਤਕੜੇ ਹੋਣੇ ਚਾਹੀਦੇ ਸਨ। ਫਸਾਦੀਆਂ ਤੋਂ ਬਚਣ ਲਈ ਵੀ ਬੰਦੇ ਤਕੜੇ ਹੋਣੇ ਚਾਹੀਦੇ ਹਨ। ਹੁਣ ਰੋਸ਼ੀ ਨੇ ਦੋ ਤਿੰਨ ਦਿਨ ਲਗਾ ਕੇ ਉਹਨਾਂ ਜਾਨਵਰਾਂ ਦੇ ਬੜੇ ਮਜ਼ਬੂਤ ਖੰਭ ਬਣਾ ਦਿੱਤੇ। ਸੱਤ ਵਰਿਆਂ ਦਾ ਰੋਸ਼ੀ ਸੋਚ ਰਿਹਾ ਸੀ, ਹੁਣ ਇਹ ਖਤਰੇ ਵੇਲੇ ਕਿਤੇ ਵੀ ਜਾ ਸਕਦੇ ਨੇ। ਪਰ ਰੋਸ਼ੀ ਲਈ ਹਾਲੇ ਵੀ ਚਿੱਤਰ ਪੂਰਾ ਨਹੀਂ ਸੀ ਹੋਇਆ। ਉਹਨੂੰ ਚਿੱਤਰ ਵਿੱਚ ਕੋਈ ਘਾਟ ਰੜਕਦੀ ਸੀ। ਬਹੁਤ ਸੋਚ-ਸੋਚ ਕੇ ਰੋਸ਼ੀ ਨੇ ਉਹਨਾਂ ਜਾਨਵਰਾਂ ਦੇ ਨੇੜੇ ਇੱਕ ਛੋਟਾ ਜਿਹਾ ਬੱਚਾ ਵੀ ਬਣਾ ਦਿੱਤਾ। ਉਹ ਬੱਚਾ ਬਹੁਤ ਹੀ ਮਾਸੂਮ ਸੀ। ਇਹ ਬੱਚਾ ਠੀਕ ਹੈ, ਉਹਨੇ ਆਪਣੇ ਆਪ ਨੂੰ ਕਿਹਾ, ਮੈਂ ਆਂਡਾ ਨਹੀਂ ਬਣਾਵਾਂਗਾ। ਆਂਡੇ ਨੂੰ ਹੋਰ ਜਾਨਵਰ ਤੋੜ ਸੁੱਟਦੇ ਨੇ, ਪਰ ਬੱਚਾ ਉੱਡ ਕੇ ਆਪਣਾ ਬਚਾਓ ਆਪ ਕਰ ਸਕਦਾ। ਰੋਸ਼ੀ ਚਿੱਤਰ ਨੂੰ ਵੇਖਦਾ ਤਾਂ ਖੁਸ਼ ਹੋ ਜਾਂਦਾ, ਪਰ ਫੇਰ ਪਤਾ ਨਹੀਂ ਕੀ ਸੋਚ ਕੇ ਉਹਦਾ ਮਨ ਉਦਾਸ ਹੋਣ ਲੱਗ ਪੈਂਦਾ, ਕਿਤੇ ਇਹ ਮਰ ਹੀ ਨਾ ਜਾਣ। ਇੱਕ ਦਿਨ ਰੋਸ਼ੀ ਨੇ ਆਪਣੀ ਕਾਪੀ ਵਿਚਲਾ ਉਹ ਚਿੱਤਰ ਆਪਣੇ ਅਧਿਆਪਕ ਨੂੰ ਵਿਖਾਇਆ ਤਾਂ ਅਧਿਆਪਕ ਨੇ ਉਹਦੀ ਕੰਡ ਪਲੋਸ ਕੇ ਕਿਹਾ, ਸ਼ਾਬਾਸ਼, ਤੂੰ ਚੰਗਾ ਕੰਮ ਕਰ ਰਿਹਾ ਏਂ। ਸੱਤ ਵਰਿਆਂ ਦਾ ਰੋਸ਼ੀ ਖੁਸ਼ ਹੋ ਗਿਆ, ਪਰ ਫੇਰ ਕੁਝ ਚਿਰ ਮਗਰੋਂ ਉਹਨੇ ਚਿੱਤਰ ਨੂੰ ਦੁਬਾਰਾ ਦੇਖ ਕੇ ਰੋਸ਼ੀ ਨੂੰ ਕਿਹਾ, ਤਸਵੀਰਾਂ 'ਚ ਆਮ ਤੌਰ 'ਤੇ ਘੁੱਗੀ ਦੇ ਮੂੰਹ ਵਿੱਚ ਤਿਣਕਾ ਹੁੰਦਾ। ਉਹ ਕਿਉਂ ਜੀ? ਰੋਸ਼ੀ ਨੇ ਪੁੱਛਿਆ ਤਾਂ ਅਧਿਆਪਕ ਨੇ ਦੱਸਿਆ, ਘੁੱਗੀ ਤਬਾਹੀ ਮਗਰੋਂ ਨਵੇਂ ਜੀਵਨ ਦਾ ਚਿੰਨ੍ਹ ਮੰਨੀ ਗਈ ਹੈ। ਪਰਲੋਂ ਪਿੱਛੋਂ ਇਹ ਤਿਣਕੇ ਲਿਆ ਕੇ ਨਵੇਂ ਘਰ ਬਣਾਉਂਦੀ ਹੈ। ਨਵੇਂ ਘਰ? ਰੋਸ਼ੀ ਨੇ ਸੋਚਿਆ, ਸਾਡਾ ਘਰ ਤਾਂ ਸਾੜ ਦਿੱਤਾ ਗਿਆ ਸੀ। ਰੋਸ਼ੀ ਘਰ ਆ ਕੇ ਘੁੱਗੀ ਤੇ ਘੁੱਗੇ ਦੇ ਮੂੰਹ ਵਿੱਚ ਤਿਣਕੇ ਬਣਾਉਂਦਾ ਰਿਹਾ। ਉਹਨੇ ਇੱਕ ਛੋਟਾ ਜਿਹਾ ਤਿਣਕਾ ਉਹਨਾਂ ਦੇ ਬੱਚੇ ਦੇ ਮੂੰਹ ਵਿੱਚ ਵੀ ਪਾ ਦਿੱਤਾ। ਉਹ ਸੋਚ ਰਿਹਾ ਸੀ, ਇਹ ਬੱਚਾ ਮੇਰੇ ਵਰਗਾ ਹੀ ਹੈ, ਵਿਚਾਰਾ ਕਿਤੇ ਯਕੀਨ ਯਤੀਮ ਹੀ ਨਾ ਹੋ ਜਾਵੇ। ਕਿੰਨਾ ਹੀ ਚਿਰ ਲਾ ਕੇ ਉਹਨੇ ਫੇਰ ਉਹਨਾਂ ਜਾਨਵਰਾਂ ਦੇ ਸਰੀਰਾਂ ਵਿੱਚ ਹੋਰ ਰੰਗ ਭਰ ਦਿੱਤੇ। ਉਹਨੇ ਸੋਚਿਆ, ਹੁਣ ਇਹ ਬਹੁਤ ਤਕੜੇ ਨੇ, ਇਹਨਾਂ ਨੂੰ ਕੋਈ ਨਹੀਂ ਮਾਰ ਸਕਦਾ। ਰਾਤ ਭਰ ਰੋਸ਼ੀ ਸੁਪਨੇ 'ਚ ਵੇਖਦਾ ਰਿਹਾ ਕਿ ਘੁੱਗਾ, ਘੁੱਗੀ ਤੇ ਉਹਨਾਂ ਦਾ ਬੱਚਾ ਉਸ ਸ਼ਹਿਰ ਵੱਲ ਉੱਡ ਗਏ ਸਨ ਜਿੱਥੇ ਫਸਾਦਾਂ ਨਾਲ ਤਬਾਹੀ ਹੋ ਕੇ ਹਟੀ ਸੀ।
ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।